ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ ਤੇ ਅੱਜ ਨਵੇਂ-ਨਵੇਂ ਸੂਟ ਲੈ ਕੇ ਆਏ ਆ ਜੋ ਬਹੁਤ ਹੀ ਸੋਹਣੇ ਡਿਜ਼ਾਈਨ ਕੀਤੇ ਹੋਏ ਨੇ। ਇਹ ਨਿਊ ਕਨਸੈਪਟ ਆਇਆ ਹੋਇਆ ਜੀ, ਜਿਹਦੇ ਉੱਪਰ ਆਰੀ ਦੇ ਨਾਲ ਹੈਂਡ ਵਰਕ ਦਾ, ਸਿੱਪੀ ਦਾ ਵਰਕ ਕੀਤਾ ਹੋਇਆ ਸਾਰਾ। ਤੁਸੀਂ ਇਹਦੀ ਢਾਈ ਮੀਟਰ ਸ਼ਰਟ ਦੇ ਨਾਲ ਪਲੇਨ ਸਲਵਾਰ ਲੈ ਸਕਦੇ ਹੋ ਜਾਂ ਫਿਰ ਆਲ ਓਵਰ ਲੈ ਸਕਦੇ ਹੋ। ਪਲੇਨ ਕੁੜਤੀ ਦੇ ਨਾਲ ਤੁਸੀਂ ਇਹਦਾ ਸ਼ਰਾਰਾ, ਗਰਾਰਾ ਜਾਂ ਜਾਗੋ ਵਾਸਤੇ ਲਹਿੰਗਾ ਬਣਵਾ ਸਕਦੇ ਹੋ। ਇਹਨਾਂ ਦੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਆ, ਕਿਉਂਕਿ ਇਹਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਡਿਜ਼ਾਈਨ ਤੇ ਸੋਹਣੇ ਸੋਹਣੇ ਕਲਰ ਮਿਲ ਜਾਂਦੇ ਨੇ, ਕਿਉਂਕਿ ਇਹ ਸੂਟਾਂ ਦੇ ਵਿੱਚ ਆਪਾਂ ਨੂੰ ਐਕਸਟਰਾ ਤੋਂ ਕੋਈ ਐਮਬ੍ਰੋਇਡਰੀ ਜਾਂ ਕੁਛ ਡਿਜ਼ਾਈਨਿੰਗ ਕਰਨ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਆਲਰੇਡੀ ਇੱਦਾਂ ਹੀ ਤੁਸੀਂ ਇਹਨਾਂ ਨੂੰ ਸਟਿਚ ਕਰ ਸਕਦੇ ਹੋ। ਬਾਕੀ ਇਹ ਪਰਲ ਵਰਕ ਦੇ ਸੂਟ ਆਪਣੇ ਕੋਲ ਰੈਡੀ ਹੋ ਕੇ ਆ ਗਏ ਨੇ। ਬਹੁਤ ਹੀ ਜ਼ਿਆਦਾ ਸੋਹਣੇ ਪਰਲ ਵਰਕ ਦੇ ਸੂਟ ਨੇ, ਨਾਲ ਚਿਨੌਨ ਦੇ ਦੁਪੱਟਿਆਂ ਦੇ ਉੱਪਰ ਵਰਕ ਹੋਇਆ। ਹੈਵੀ ਤੋਂ ਹੈਵੀ ਡਿਜ਼ਾਈਨਸ ਵੀ ਰੈਡੀ ਹੋ ਗਏ ਨੇ ਸਪੈਸ਼ਲ ਬ੍ਰਾਈਡਲ ਲਈ, ਤੋਂ ਤੁਸੀਂ ਕੋਈ ਵੀ ਡਿਜ਼ਾਈਨ ਇਹਨਾਂ ਵਿੱਚੋਂ ਲੈ ਸਕਦੇ ਹੋ। ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਆਰਡਰ ਕਰ ਸਕਦੇ ਹੋ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੁੰਦੀ, ਪੇਮੈਂਟ ਆਨਲਾਈਨ ਹੁੰਦੀ ਹੈ। ਜਿਹੜਾ ਵੀ ਤੁਹਾਨੂੰ ਕਲਰ ਜਾਂ ਡਿਜ਼ਾਈਨ ਪਸੰਦ ਆਉਂਦਾ, ਤੁਸੀਂ WhatsApp ਤੇ।